ਨਾਨਕ ਤੇ ਨਰ ਅਸਲ ਖਰ, ਉਹ ਅਸਲੀ ਖੋਤੇ ਆ ਉਹ ਬੰਦੇ। ਨਾਨਕ ਤੇ ਨਰ, ਉਹ ਬੰਦੇ ਅਸਲੀ ਖੋਤੇ ਹਨ, ਜੇ ਬਿਨ ਗੁਣ ਗਰਬ ਕਰੰਤ, ਜਿਨ੍ਹਾਂ ਵਿੱਚ ਗੁਣ ਵੀ ਕੋਈ ਨਹੀਂ ਤੇ ਹੰਕਾਰ ਵੀ ਬਹੁਤਾ। ਤੇ ਇਹੋ ਜਿਹੇ ਮੂਰਖ ਨੂੰ ਸਮਝਾਇਆ ਨਹੀਂ ਜਾ ਸਕਦਾ। ਇਸ ਕਰਕੇ ਸਤਿਗੁਰੂ ਪਾਵਨ ਬਾਣੀ ਵਿੱਚ ਆਖਦੇ ਨੇ, ਮੂਰਖ ਪੜ ਅੱਖਰ ਇਹੋ ਬੁੱਝੀਐ, ਮੂਰਖਾਂ ਨਾਲ ਨਾ ਲੁਝੀਐ। ਮੂਰਖ ਨੂੰ ਸਮਝਾਉਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਮੂਰਖ ਨਾਲ ਦਿਮਾਗ ਖਪਾਈ ਹੋਏਗੀ। ਜਿੱਥੇ ਗੁਰਮੁਖ ਜਨ ਨੇ ਬਈਐ ਪੜਿਆ ਪਾਸ, ਉੱਥੇ ਚੰਗੇ ਮੰਦੇ ਦੀ ਵਿਚਾਰ ਹੋਏਗੀ, ਕੀ ਚੰਗਾ, ਕੀ ਮਾੜਾ, ਕੀ ਗਲਤ, ਕੀ ਸਹੀ। ਉਹਦੇ ਵਿੱਚੋਂ ਸਾਨੂੰ ਜੀਵਨ ਸਿੱਖਣ ਲਈ ਕੁਝ ਮਿਲੇਗਾ, ਉਹਦੇ ਵਿੱਚੋਂ ਵਾਦ ਵਿਵਾਦ, ਇਹ ਝਗੜਾ ਵਿਖੇੜਾ ਨਹੀਂ ਨਿਕਲੇਗਾ। ਸੋ ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ, ਮੂਰਖਾਂ ਦੇ ਨਾਲ ਝੱਖਾਂ ਮਾਰਨ ਨਾਲੋਂ ਗੁਰਮੁਖਾਂ ਦੀ ਸੰਗਤ ਕਰਿਆ ਕਰ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਅਸੀਂ ਉਹਨਾਂ ਪਿਆਰਿਆਂ ਦੇ ਮਿਲਾਪ ਦੀ ਗੱਲ ਕਰਦੇ ਹਾਂ ਜਿਨ੍ਹਾਂ ਮਿਲਿਆ ਸਾਨੂੰ ਗੁਰਬਾਣੀ ਦੀ ਵਿਚਾਰ ਮਿਲ ਜਾਏ, ਗੁਰੂ ਕੇ ਸ਼ਬਦ ਦੀ ਵਿਚਾਰ ਮਿਲ ਜਾਏ, ਗੁਰੂ ਕੇ ਸ਼ਬਦ ਨਾਲ ਸਾਡੀ ਸੁਰਤ ਦੀ ਸਾਂਝ ਬਣ ਜਾਏ, ਚੰਗਿਆਈਆਂ ਦੇ ਨਾਲ ਸਾਡਾ ਜੀਵਨ ਭਰਪੂਰ ਹੋ ਸਕੇ। ਉਹਨਾਂ ਰੱਬ ਦੇ ਪਿਆਰਿਆਂ ਦੀ, ਉਹਨਾਂ ਦੀ ਸਤ ਸੰਗਤ ਸਾਨੂੰ ਹੇ ਸਤਿਗੁਰੂ ਬਖਸ਼ਿਸ਼ ਕਰੀਂ ਸੱਚੇ।